ਪਰ ਫਿਰ ਵੀ ਕਿਉਂਕਿ ਪ੍ਰੋਣੀ ਵਾਲੀ ਜੀ ਸਾਡੀ ਸ਼ਾਮਲ ਹੈ ਸੋ ਤੁਸੀਂ ਚਲਪੁਰ ਜਿਹੜੇ ਆ ਉਹ ਆਕੇ ਆਇਓ ਸਰਮੁਲ ਕੁਮਾਰ ਵਰਮਾ ਤੋਂ ਬਾਅਦ ਜਿਨ੍ਹਾਂ ਨੇ ਵਰਤੀ ਲੈਣ ਜਾਣਾ ਜੀ ਉਹ ਸ਼ਾਇਦ ਦક્ષਨ ਪਹਚਿਆਣਾ ਉਹ ਨੇੜੇ ਆ ਜਾਂਦੇ ਉਹ ਸਾਡੇ ਨੂੰ ਪਾਣੀ ਆ ਗਿਆ ਤੇ ਬੜਾ ਬੰਦੇ ਆ ਗਏ ਆਪ ਦੀ ਸਰਮੁਲ ਕੁਮਾਰ ਰਾਮਾ ਮੈਂ ਵੀਲੇ ਹਾਜ਼ਰੀ ਆਦਾ थे थे तो थे एक छोटी सी पंजाबी फसल एवे तो ही बस भोगी सी टक्कर आती एवे ही बस भोगी सी टक्कर मेरी रहबर मेरा लैला नहीं गुण मेरी अपना एवे बड़ा एक भाई तो ने को है भाई नेरे आलो फिर तो आ भी है देखो येनक बहुत है

ਆਪਣਾ ਕੋਈ ਵਾਦਾ ਪੂਰਾ ਨਹੀਂ ਕਰਦੀ ਆਪਣਾ ਕੋਈ ਵਾਦਾ ਪੂਰਾ ਨਹੀਂ ਕਰਦੀ ਰੋਜ਼ ਬਹਾਨੇ ਘਾਟੀ ਹੈ ਸਰਕਾਰ ਮੇਰੀ ਬੋਲਣ ਦਾ ਇੱਕ ਮੌਕਾ ਜਿੱਤਣ ਮਿਲ ਜਾਵੇ ਬੋਲਣ ਦਾ ਇੱਕ ਮੌਕਾ ਜਿੱਤਣ ਮਿਲ ਜਾਵੇ ਫੇਰ ਸਮਾਨਾ ਵੇਖੀ ਗੱਲ ਰਫਤਾਰ ਮੇਰੀ ਮੇਰਾ ਦਿਲ ਅਕਸਰ ਇਹ ਕਹਿੰਦਾ ਹੈ ਸਰਵਨ मेरा दिल अक्सर एक कहता है सरवन एक दिन मेहनत तो हो गए की साकार मेरी ऐवे ही बस होगी गए सी तकरार मेरी रहवर मेरा रहता नहीं हो सार मेरी बहुत बहुत शुक्रिया